ਇਸ ਜਗ੍ਹਾ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਹਨ। ਪਹਿਲਾਂ ਇਸ ਜਗ੍ਹਾ ਤੇ ਇੱਕ ਪੁਰਾਣਾ ਖੂਹ ਹੁੰਦਾ ਸੀ। ਅੱਜ ਸੰਗਤ ਜੀ ਆਏ ਹਾਂ ਕੁਰੂਕਸ਼ੇਤਰ ਦੇ ਪਿੰਡ ਸਿਆਣਾ ਸੈਦਾਂ ਦੇ ਵਿੱਚ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਦਮਦਮਾ ਸਾਹਿਬ ਦੇ। ਇਹ ਅਸਥਾਨ ਪਿਹੋਵਾ ਗੋਹਾਲਾ ਸੜਕ ਤੇ ਸਥਿਤ ਹੈ। ਜਦੋਂ ਇਸ ਅਸਥਾਨ ਨੂੰ ਆ ਰਹੇ ਸੀ ਤਾਂ ਬਾਰਿਸ਼ ਦੀ ਇੱਕ ਵੀ ਬੂੰਦ ਨਹੀਂ ਸੀ, ਪਰ ਅਚਾਨਕ ਹੀ ਇੱਕ ਕਿਲੋਮੀਟਰ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਤੇਜ਼ ਬਾਰਿਸ਼ ਹੋਣ ਲੱਗ ਪਈ। ਪਰ ਫੇਰ ਵੀ ਅਸੀਂ ਯਾਤਰਾ ਜਾਰੀ ਰੱਖੀ, ਦਰਸ਼ਨੀ ਦੀਦਾਰ ਕਰਨ ਵਾਸਤੇ ਇਸ ਅਸਥਾਨ ਤੇ ਆ ਗਏ। ਪਹਿਲਾਂ ਇਸ ਪਿੰਡ ਨੂੰ ਸਿਰਫ ਸਿਆਣਾ ਹੀ ਕਿਹਾ ਜਾਂਦਾ ਸੀ। ਇਹ ਪਿੰਡ ਸੈਯਦ ਪੀਰ ਭੀਖਣ ਸ਼ਾਹ ਜੀ ਦਾ ਜਨਮ ਸਥਾਨ ਤੇ ਨਾਨਕਾ ਪਿੰਡ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਘੁੜਾਮ ਸੈਯਦ ਪੀਰ ਭੀਖਣ ਸ਼ਾਹ ਨੂੰ ਮਿਲਣ ਤੋਂ ਬਾਅਦ ਪਿੰਡ ਕਰਾ ਸਾਹਿਬ ਤੋਂ ਹੁੰਦੇ ਹੋਏ ਨਗਰ ਸਿਆਣਾ ਦੇ ਬਾਹਰ ਬਾਹਰ ਆ ਕੇ ਵਿਸ਼ਰਾਮ ਕੀਤਾ। ਗੁਰਦੁਆਰਾ ਦਮਦਮਾ ਸਾਹਿਬ ਦਾ ਇੰਨਾ ਕੁ ਇਤਿਹਾਸ ਹੀ ਬੋਰਡ ਤੇ ਲਾਇਆ ਹੋਇਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਦਮ ਲਿਆ ਸੀ। ਹੁਣ ਸੰਗਤ ਜੀ ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਬਹੁਤ ਸੋਹਣੀ ਪਾਲਕੀ ਸਾਹਿਬ ਸੁਸ਼ੋਭਿਤ ਹੈ।
ਦੀਵਾਨਾ ਖਾਲਸਾ ਨਾਨਕ ਕੋ ਲਾਨਾ, ਹਉ ਹਾਜ਼ਰ ਅਵਰ ਨ ਜਾਣਾ। ਰਹਾਉ। ਕੋ ਦੀਵਾਨਾ ਜਾਣੀਐ ਜਾ ਘਰ ਦੀਵਾਨਾ ਹੋਏ, ਤਿਨੀ ਘਰ ਬਾਹਰਲਾ ਵੇਲਾ ਨ ਜਾਣਾ ਕੋਈ। ਕੋ ਦੀਵਾਨਾ ਜਾਣੀਐ ਜਾ ਕਾ ਕਰ ਕਮਾਈ, ਵਿਖਾਣੇ ਖਸਮ ਭਾਰ ਦੂਜੀ ਅਵਰ ਸਿਆਣਪ ਕਾਈ।
ਭਾਈ ਧੰਨਾ ਸਿੰਘ ਜੀ ਆਪਣੀ ਸਾਈਕਲ ਯਾਤਰਾ ਦੌਰਾਨ ਪੱਚੀ ਜੂਨ ਉੱਨੀ ਸੌ ਇਕੱਤੀ ਨੂੰ ਜਦੋਂ ਇਸ ਪਿੰਡ ਦੇ ਵਿੱਚ ਆਏ ਤਾਂ ਉਹਨਾਂ ਨੇ ਲਿਖਿਆ ਕਿ ਪੇਹਵਾ ਤੋਂ ਪੱਛਮ ਤੋਂ ਉੱਤਰ ਦੀ ਗੁਠਾ ਵਿੱਚ ਤਿੰਨ ਮੀਲ ਤੇ ਪਿੰਡ ਸਿਆਣਾ ਪਹੁੰਚਾ। ਉਹ ਕਹਿੰਦੇ ਹਨ ਕਿ ਇਸ ਪਿੰਡ ਦੇ ਦੱਖਣ ਦੀ ਤਰਫ ਤੇ ਦੋ ਫਰਲਾਂਗ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮੰਜੀ ਸਾਹਿਬ ਹੈ, ਹੋਰ ਕੋਈ ਨਿਸ਼ਾਨੀ ਨਹੀਂ। ਹੁਣ ਤੁਸੀਂ ਸੋਚਦੇ ਹੋਣੇ ਕਿ ਇੱਥੇ ਤਾਂ ਗੁਰੂ ਗੋਬਿੰਦ ਸਿੰਘ ਜੀ ਆਏ ਹਨ, ਪਰ ਭਾਈ ਧੰਨਾ ਸਿੰਘ ਜੀ ਕਹਿੰਦੇ ਹਨ ਕਿ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਹਨ। ਥੋੜ੍ਹੀ ਜਿਹੀ ਕਨਫਿਊਜ਼ਨ ਇਤਿਹਾਸ ਪੜ੍ਹ ਕੇ ਮੈਨੂੰ ਵੀ ਹੋਈ, ਪਰ ਜਦੋਂ ਮੈਂ ਅੱਗੇ ਗੁਰਦੁਆਰਾ ਜੋੜਾ ਸਾਹਿਬ ਦਾ ਇਤਿਹਾਸ ਪੜ੍ਹਿਆ ਜੋ ਕਿ ਉੱਨੀ ਸੌ ਇਕੱਤੀ ਦੇ ਵਿੱਚ ਮੌਜੂਦ ਸੀ, ਜਦੋਂ ਭਾਈ ਧੰਨਾ ਸਿੰਘ ਜੀ ਇਸ ਨਗਰ ਦੇ ਵਿੱਚ ਆਏ ਸਨ, ਉਹਨਾਂ ਨੇ ਜੋੜਾ ਸਾਹਿਬ ਦਾ ਇਤਿਹਾਸ ਵੀ ਅੱਜ ਦੇ ਇਤਿਹਾਸ ਦੇ ਹਿਸਾਬ ਨਾਲ ਸਹੀ ਦੱਸਿਆ। ਨਾਲ ਹੀ ਉਹ ਕਹਿੰਦੇ ਹਨ ਕਿ ਇੱਥੇ ਹੀ ਘੁੜਾਮ ਵਾਲਾ ਭੀਖਣ ਸ਼ਾਹ ਭੱਜ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਆਇਆ। ਇੱਕ ਗੱਲ ਉਹ ਹੋਰ ਕਹਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਪਿੰਡ ਚੀਕੇ ਤੋਂ ਚੱਲ ਕੇ ਕਰਾ ਸਾਹਿਬ ਪਹੁੰਚੇ ਤੇ ਉੱਥੋਂ ਪਿੰਡ ਸਿਆਣੇ ਆਏ। ਅੱਜ ਦੇ ਸਮੇਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਤਿਹਾਸ ਬਹੁਤ ਜ਼ਿਆਦਾ ਬਦਲ ਚੁੱਕਾ ਹੈ। ਉੱਨੀ ਸੌ ਤੀਹ ਇਕੱਤੀ ਦੇ ਵਿੱਚ ਵੀ ਗੁਰਦੁਆਰਿਆਂ ਦੇ ਇਤਿਹਾਸ ਦੀਆਂ ਕਿਤਾਬਾਂ ਛਪਦੀਆਂ ਸਨ। ਭਾਈ ਧੰਨਾ ਸਿੰਘ ਵੀ ਜਿੱਥੇ-ਜਿੱਥੇ ਜਾਂਦੇ ਸਨ ਉੱਥੇ ਇਤਿਹਾਸ ਜ਼ਰੂਰ ਪਤਾ ਕਰਦੇ ਸਨ।
ਉਸ ਵਕਤ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੇਵਲ ਇੱਕ ਮੰਜੀ ਸਾਹਿਬ ਸੀ। ਮੈਂ ਕਿਸੇ ਨੂੰ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਇੱਕ ਗੱਲ ਕਹਿਣੀ ਚਾਹੁੰਦਾ, ਜਦੋਂ ਗੁਰਦੁਆਰਿਆਂ ਦੇ ਵਿੱਚ ਇਤਿਹਾਸ ਦੇ ਬੋਰਡ ਲੱਗਦੇ ਹਨ ਤਾਂ ਸਾਰੀਆਂ ਪੁਰਾਣੀਆਂ ਕਿਤਾਬਾਂ ਨੂੰ ਜ਼ਰੂਰ ਫਰੋਲਣਾ ਚਾਹੀਦਾ ਹੈ ਤਾਂ ਜੋ ਸਹੀ ਜਾਣਕਾਰੀ ਪ੍ਰਾਪਤ ਹੋ ਸਕੇ। ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਆਇਆ ਗੁਰਦੁਆਰਾ ਦਮਦਮਾ ਸਾਹਿਬ, ਪਿੰਡ ਸਿਆਣਾ ਸੈਦਾਂ। ਆਓ ਬਾਬਾ ਜੀ ਤੋਂ ਪੁੱਛਦੇ ਹਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ। ਸਾਡੇ ਨਾਲ ਨੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਬਾਬਾ ਬਲਜੀਤ ਸਿੰਘ ਜੀ।
ਇੱਥੇ ਜਦੋਂ ਪ੍ਰਾਪਤ ਹੋਣ ਤੇ ਵਕਤ ਕਿਤੇ ਅਸੀਂ ਦਾ ਤਾਂ ਤੋਂ ਤੇ ਕਨਾ ਕਰਾ ਵਾ ਪਿੱਟ ਕਾ ਪਾ ਤੋਂ ਤੋਂ ਲੈ ਕੇ ਰਾ ਕੀ ਤਾਈ ਮੈਂ ਆਪਣੇ ਨੂੰ ਵੀ ਕੇ ਬਾਅਦ ਉਹ ਵੀ ਤੇ ਵਾਲੇ ਦੇ ਤਮ ਪਿਆ ਹਾਂ ਤੇ ਪੂਰੇ ਪ ਤੇ ਇਸ ਪਰਾ ਤੰਦਲਾ ਵਾਲਾ ਦੇ ਨਾਲ ਹੀ ਮੇਰਾ ਉਦੋਂ ਦਾ ਜੋੜਾ ਤਾਂ ਵੈ ਦੁੱਖ ਪਿੰਡ ਲਈ ਤੇ ਤੇ ਕੀ ਪਰਾ ਬਾ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਤੇ ਵੇਗੇ ਤੇ ਇਸ ਵਾਰ ਉਹ ਬਾਬਾ ਕਿਹੜੇ ਕਿਹੜੇ ਸਮਾਗਮ ਮਨਾਏ ਜਾਂਦੇ? ਇਹ ਕਈ ਸਾਲ ਦੇ ਪ੍ਰੋਗਰਾਮ ਹੁੰਦਾ ਉੱਥੇ।
ਮਾਫੀ ਚਾਹੁੰਦੇ ਹਾਂ ਕਿ ਬਾਰਿਸ਼ ਦੇ ਕਰਕੇ ਤੁਹਾਨੂੰ ਬਾਬਾ ਜੀ ਦੀ ਗੱਲਬਾਤ ਥੋੜ੍ਹੀ ਜਿਹੀ ਘੱਟ ਸੁਣਾਈ ਦਿੱਤੀ ਗਈ ਹੋਵੇ। ਇਸ ਜਗ੍ਹਾ ਤੇ ਸੰਗਤ ਜੀ ਪਹਿਲਾਂ ਇੱਕ ਪੁਰਾਤਨ ਖੂਹ ਹੁੰਦਾ ਸੀ, ਬਾਅਦ ਦੇ ਵਿੱਚ ਖੂਹ ਨੂੰ ਪੂਰ ਦਿੱਤਾ ਗਿਆ। ਹੋਰ ਕੋਈ ਨਿਸ਼ਾਨੀ ਇੱਥੇ ਗੁਰੂ ਸਾਹਿਬ ਦੀ ਨਹੀਂ ਮਿਲਦੀ, ਪਰ ਇਤਿਹਾਸ ਦੇ ਵਿੱਚ ਕਨਫਿਊਜ਼ਨ ਜ਼ਰੂਰ ਹੈ, ਜੋ ਕਿ ਸੋਧ ਦਾ ਵਿਸ਼ਾ ਹੈ। ਭੁੱਲ ਚੁੱਕੇ ਜਾਂ ਅਣਜਾਣੇ ਦੇ ਵਿੱਚ ਸੰਗਤ ਜੀ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ। ਮੈਂ ਆਸ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਊਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਸਾਡੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ ਜੀ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਤੇ ਅਗਲੇ ਹੋਰ ਇਤਿਹਾਸਿਕ ਅਸਥਾਨ ਤੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ।